ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਦੇ ਲਈ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਆਪਾਂ ਪਿੰਡ ਝਾੜੀ ਵਾਲੇ ਦੇ ਵਿੱਚ। ਝਾੜੀ ਵਾਲਾ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਆਖਰੀ ਪਿੰਡ ਹੈ, ਤੋਂ ਅਗਾਂਹ ਫਿਰੋਜ਼ਪੁਰ ਜ਼ਿਲ੍ਹੇ ਦੇ ਤੂਤ ਪਿੰਡ ਦੀ ਸ਼ੁਰੂਆਤ ਹੋ ਜਾਂਦੀ ਹੈ ਮਿੱਤਰੋ। ਜਿਸ ਘਰ ਦੇ ਵਿੱਚ ਆਪਾਂ ਮੌਜੂਦ ਹਾਂ, ਪਾਲ ਬਾਈ ਦਾ ਨਾਮ ਆ ਤੇ ਵਪਾਰ ਦਾ ਬਾਈ ਦਾ ਕੰਮ ਆ। ਦੋ ਮਹੀਆਂ ਦੋਵੇਂ ਹੀ ਰਾਤ ਸੂਈਆਂ, ਬਾਈ ਨੂੰ ਸਾਰੀ ਰਾਤ ਇਹਨਾਂ ਨੇ ਜਗਾਇਆ ਕਰਮ ਵਾਲੀਆਂ ਨੇ ਤੇ ਤੜਕੇ ਜੇ ਨੀਂਦ ਪੂਰੀ ਕੀਤੀ ਆ ਬਾਈ ਨੇ। ਤੇ ਆਪਾਂ ਆ ਗਿਆ ਮਿੱਤਰੋ ਇਹਨਾਂ ਦੀ ਵੀਡੀਓ ਬਣਾਉਣ ਬੜੀ ਚੰਗੀ ਤਿਆਰੀ ਦੇ ਵਿੱਚ। ਭਾਅ ਤੇ ਦੁੱਧ ਦੋਵੇਂ ਪਾਸੇ ਤੋਂ ਕੁਆਲਿਟੀ ਮਈਆਂ ਦੇ ਵਿੱਚ ਫੁੱਲ ਹੋਊਗੀ ਵੀਰੇ। ਆਜੋ ਮਿਲਦੇ ਆ ਬਾਈ ਨੂੰ, ਕਰਦੇ ਗੱਲਬਾਤ ਆਪਾਂ ਬਾਈ ਦੇ ਨਾਲ ਸਾਰੀ। ਸਤਿ ਸ਼੍ਰੀ ਅਕਾਲ ਪਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਕੀ ਹਾਲ ਆ ਵੱਡੇ ਬਾਈ?
ਬਹੁਤ ਵਧੀਆ ਜੀ।
ਚੜ੍ਹਦੀ ਕਲਾ ਦੇ ਵਿੱਚ?
ਹਾਂਜੀ ਹਾਂਜੀ।
ਪਰਿਵਾਰ ਸੈੱਟ ਆ ਸਾਰਾ?
ਹਾਂਜੀ, ਸਾਰੇ।
ਤੇ ਸ਼ੁਕਰ ਆ ਬਾਈ। ਅੱਜ ਜਾਨਵਰ ਦੋ ਦਿਖਾਉਣੇ ਆਪਾਂ।
ਹਾਂਜੀ, ਦੋ।
ਤੇ ਪਹਿਲੇ ਨੰਬਰ ਤੇ ਕਾਲੀ ਝੋਟੀ ਤੋਂ ਸ਼ੁਰੂਆਤ ਕਰ ਲਈਏ, ਕੀ ਡਿਟੇਲ ਆ ਬਾਈ?
ਹਾਂਜੀ, ਰਾਤ ਸੂਈ ਇਹਨੇ, ਪਹਿਲਣ ਨੇ 12 ਕਿਲੋ ਪਾਇਆ ਜੀ।
ਪਹਿਲਣ ਨੇ 12 ਕਿਲੋ ਦੁੱਧ ਦਿੱਤਾ ਇਹਨੇ।
ਹਾਂਜੀ ਹਾਂਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ ਇਹਨੂੰ?
ਰਾਤ ਦੀ ਸੂਈ ਹੈ ਜੀ।
ਰਾਤ ਸੂਈ ਹੈ, ਠੀਕ ਹੈ ਬਾਈ। ਅੱਛਾ, ਦੁੱਧ ਦਾ ਕੀ ਰਿਕਾਰਡ ਰਿਹਾ ਹੋਇਆ ਬਾਈ?
ਜੇਰ ਜੂਰ ਪਹਿਲਣ ਨੇ 12 ਕਿਲੋ ਦਿੱਤਾ।
12 ਕਿਲੋ। ਤਿਆਰੀ ਤੁਰੀ ਹੁਣ ਵੀ ਬਹੁਤ ਚੰਗੀ ਆ ਬਾਈ, ਹਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਯਾਰ, ਕਰਮਾਂ ਵਾਲੀ ਚੰਗੀ ਆ ਯਾਰ। ਕੱਟਾ ਦੇਗੀ ਕਿ ਕੱਟੀ ਬਾਈ?
ਕੱਟਾ ਹੀ।
ਕੱਟਾ ਦੇਗੀ।
ਹਾਂਜੀ।
ਐਤਕੀ ਕੱਟੇ ਵਾਲੀਆਂ ਵੱਧ ਆਉਂਦੀਆਂ ਪਈਆਂ ਆਪਣੇ ਕੋਲ।
ਹਾਂਜੀ ਹਾਂਜੀ।
ਹਾਂ, ਅੱਛਾ ਪਾਲ ਬਾਈ, ਚੋਣ ਚਾਣ ਕਿਵੇਂ ਨਿਕਲਿਆ?
ਬਹੁਤ ਪੋਲੀ ਆਈ ਚੋਣ, ਦੋਵੇਂ ਮੱਝਾਂ ਹੀ ਬਹੁਤ ਪੋਲੀਆਂ।
ਠੀਕ ਆ ਬਾਈ, ਠੀਕ ਆ। ਤੇ ਮਾਰ ਦਾਂਗੇ ਧਾਰਾਂ ਆਪਾਂ?
ਹਾਂਜੀ ਹਾਂਜੀ, ਧਾਰਾਂ।
ਪਹਿਲਾਂ ਤੋਰ ਦਈਏ ਇੱਕ ਵਾਰੀ, ਮਾੜੀ ਜਿਹੀ ਵਿਖਾ ਦਿਓ ਤੋਰ ਕੇ, ਫਿਰ ਆਪਾਂ ਮਾਰਦੇ ਧਾਰਾਂ ਇਹਦੀਆਂ ਕਰਮਾਂ ਵਾਲੀ ਦੀ।
ਨਹੀਂ, ਧਾਰਾਂ ਮਾਰ ਕੇ ਤੋਰ ਦਿੰਨੇ ਆ।
ਚਲੋ ਐਂ ਕਰ ਲਓ ਫਿਰ। ਕਰਮਾਂ ਵਾਲੀ ਦੀਆਂ ਤੁਹਾਨੂੰ ਚੋਣ ਵਿਖਾ ਦਿੰਨੇ ਆ ਵੀਰੇ। ਕੱਟਾ ਮਗਰ ਆ, ਬਿਲਕੁਲ ਗਿੱਲੀ ਸੂਈ ਆ। ਦੁੱਧ 12 ਕਿਲੋ ਦਿੱਤਾ ਹੋਇਆ ਪਹਿਲੇ ਸੂਏ ਸੂਏ, 13 14 15 13 14 ਨੂੰ ਵਧੀਆ ਮੈਂਹ ਦੁੱਧ ਦਊਗੀ ਬਾਈ, ਕਿਉਂਕਿ ਸਾਫ ਸੁਥਰੀ ਝੋਟੀ ਆ, ਕੱਦ ਦੇ ਵਿੱਚ ਬੇਸ਼ੱਕ ਸਮੁੰਦਰ ਕਹਿ ਸਕਦੇ ਆਪਾਂ। ਲੈ ਵੀ ਮਾਰੀ ਧਾਰਾਂ ਬਾਈ ਪਾਲ ਕੇ ਰੱਬ। ਕੱਟਾ ਮਗਰ ਆ ਵੀਰੇ, ਚੋਣ ਚਾਣ ਵੇਖਿਓ ਹੁਣ ਕਰਮਾਂ ਵਾਲੀ ਦਾ। ਚੱਲ ਬਾਈ। ਹਾਂ,
ਵੇਖੋ ਜੀ।
ਨਾ ਪੁੱਤ। ਲੈ ਵੀ ਵਾਕਈ ਚੋਣ ਚਾਣ ਬਹੁਤ ਚੰਗਾ। ਦੂਜੇ ਦੇ ਹੀ ਮਾਰਦੇ ਪਾਲ ਬਾਈ। ਦੀਪ ਕਹਿੰਦਾ ਤਸੱਲੀ ਕਰਾਉਣੀ ਆ। ਦੇਖੋ ਵਾਕਈ ਬਾਈ, ਬਸ ਠੀਕ ਆ ਮਹਾਰਾਜ ਜੀ। ਬਸ ਠੀਕ ਹੈ ਜੀ,
ਓਕੇ।
ਬਸ ਠੀਕ ਹੈ ਮਹਾਰਾਜ ਜੀ, ਰੋਕ ਦਿਓ, ਆਜੋ ਪਾਲ ਬਾਈ, ਤੋਰ ਦੇ ਕਰਾਂ ਦੀ।
ਤੋਰ ਦੇ
ਹਾਂਜੀ, ਲੈ ਵੀ ਮਿੱਤਰੋ, ਦੇਖ ਸਕਦੇ ਕਰਮ ਵਾਲੀ ਤੁਸੀਂ ਕਰਾਂ ਦੀ। ਥੱਲੋਂ ਥੱਲੋਂ ਵੀ ਬਹੁਤ ਚੰਗੀ, ਚੋਣ ਵੀ ਵਿਖਾਤਾ ਤੁਹਾਨੂੰ ਬਾਈ। ਲਿਆ ਬਾਈ ਇੱਕ ਦੀ ਮਗਰੋਂ ਕੱਟਾ ਮਗਰ, ਲੇਵੇ ਵਾਲੀ ਕੱਟੀ ਆ ਬਾਈ, ਕਿਉਂਕਿ ਵੀਰੇ ਇਹੋ ਜਿਹੀਆਂ ਝੋਟੀਆਂ ਬਾਈ ਦੁੱਧ ਵਾਲੀਆਂ ਹੁੰਦੀਆਂ, ਸਾਫ਼ ਝੋਟੀ ਆ ਜਿੰਨੀ ਹੈਗੀ। ਲਿਆ ਪਾਲ ਬਾਈ, ਮੋੜ ਦੇ।
ਮੋੜ ਦੇ।
ਠੀਕ ਆ ਬਾਈ, ਓਕੇ। ਪਰ ਚੀਜ਼ ਆ ਬਾਈ ਕਹਿਣ ਤੋਂ ਪਰ ਫਿਰ ਵੀ ਵੀਰੇ ਹਰ ਵੀਡੀਓ ਦੇ ਵਿੱਚ ਹੱਥ ਜੋੜ ਕੇ ਹੀ ਬੇਨਤੀ ਕਰ ਰਿਹਾ, ਵੀਰਾ ਬਣ ਕੇ ਬਾਈ ਆਪਦੀ ਤਸੱਲੀ ਕਰਿਆ ਕਰੋ, ਕਿਉਂਕਿ ਬਾਈ ਅਸੀਂ ਤਾਂ 5 ਮਿੰਟ ਵੀਡੀਓ ਬਣਾਉਣ ਆਉਣਾ, 5 ਮਿੰਟਾਂ ਦੇ ਵਿੱਚ ਤੁਹਾਨੂੰ ਜਾਨਵਰ ਦੱਸ ਦੇਣਾ ਵੀ ਆਹ ਫਲਾਣੇ ਪਿੰਡ ਖੜਾ, ਵੀਰ ਆਹ ਕੋਲੇ ਖੜਾ, ਇੰਨਵਾਂ ਸੂਆ ਸੂਈ ਆ, ਇੰਨਾ ਦੁੱਧ ਦੱਸਿਆ ਬਾਈ।
ਦੁਬਾਰੇ ਮਾਰਦੇ ਆ ਕਸਮੀ ਹਾਂ।
ਤੇ ਵੀਰ ਬਣ ਕੇ ਹੱਥ ਜੋੜ ਕੇ ਬੇਨਤੀ ਕਰਦਾ, ਹੱਥ ਜੋੜ ਕੇ ਪੈਰੀ ਹੱਥ ਲਾ ਕੇ ਵੀ ਆਖ ਦਿੰਦਾ ਵੀਰੇ ਤਸੱਲੀ ਆਪ ਕਰ ਲਿਆ ਕਰੋ ਵੀਰੇ। ਠੀਕ ਆ ਬਾਈ। ਤੇ ਵੇਖੋ ਕਰਾਂ ਦੀ ਤੁਸੀਂ।
ਇੱਕ ਮਿੰਟ। ਹਾਂਜੀ,
ਲੈ ਵੀਰੇ ਇਹਦੇ ਬਾਰੇ ਦੱਸੀ ਬਾਈ, ਬੱਲੀ ਬਾਰੇ।
ਬੱਲੀ ਵੀ ਰਾਤ ਸੂਈ ਹੈ ਜੀ।
ਇਹ ਵੀ ਤਾਜ਼ੀ ਹੋਈ ਹੈ, ਜੇਰ ਜੂਰ ਪਾਤੀ ਇਹਨੇ ਵੀ?
ਹਾਂਜੀ, ਨੀਲੀ ਦਾ ਕੱਟਾ ਦਿੱਤਾ।
ਓਕੇ ਜੀ, ਠੀਕ ਹੈ ਮਾਰ।
ਹਾਂ, ਜੇਰ ਕੰਪਲੀਟ ਦੋਵਾਂ ਦੀ।
ਇਹ ਕਿੰਨਵਾਂ ਸੂਆ ਸੂਈ ਹੈ ਜੀ?
ਇਹ ਤੀਜਾ ਸੂਆ ਜੀ।
ਤੀਜਾ ਸੂਆ, ਦੁੱਧ ਵਾਲੀ ਮੈਂਹ ਆ ਹਨਾ?
ਹਾਂਜੀ, ਦੁੱਧ ਬਹੁਤ ਦਿੰਦੀ।
ਇਹਦਾ ਕਿੰਨਾ ਦੁੱਧ ਦਾ ਰਿਕਾਰਡ ਦੱਸਿਆ ਜੀ?
ਇਹ ਦੇ ਦਿੰਦੀ 15-16 ਕਿਲੋ।
ਠੀਕ, ਕੱਢਿਓ ਬਾਹਰ ਨੂੰ ਮਾੜਾ ਜਿਹਾ, ਤੋਰਿਓ ਇਹਨੂੰ, ਖੋਲਿਓ ਜੀ।
ਬੱਚੇ ਬਹੁਤ ਚੰਗੇ ਦਿੰਦੀ ਹੈ ਜੀ।
ਹਾਂ, ਕੱਟਾ ਵਾਕਈ ਬਹੁਤ ਟੌਪ ਲਾਇਆ ਹਨਾ, ਸਹੀ ਗੱਲ।
ਮੜਾ ਧਾਰਾ ਮਾਰ ਦਈਏ। ਹਾਂ,
ਹਾਂ, ਵਾਕਈ ਕੱਟਾ ਬਹੁਤ ਚੰਗਾ ਲਾਇਆ ਜੀ ਕਿ ਨਹੀਂ? ਲੈ ਵੀਰੇ ਵੇਖੋ ਕਰਾਂ ਚੋਣ ਚਾਣ ਦਾ ਵੀ। ਨਹੀਂ ਠੀਕ ਆ ਬਾਈ। ਦੂਜਾ ਦੇ ਮਾਰ ਦੋ ਜੀ। ਬਸ ਠੀਕ ਆ ਮਹਾਰਾਜ।
ਬਾਕੀ ਪੀਲਾ ਦੁੱਧ ਵਾਲੇ ਬੌਲੇ ਚ ਹੀ ਆ।
ਹਾਂ, ਬੌਲੇ ਜਿਹੀ ਆ ਇਹਦਾ, ਤਾਜੀ ਮੈਂਹ ਆ। ਹਜੇ ਤਾਂ ਵੀਰੇ ਦੋ ਪਹਿਲੀ ਚਵਾਈ ਵੀ ਨਹੀਂ ਹੋਈ ਕੰਪਲੀਟ। ਲਿਆ ਬਾਈ, ਮੋੜ ਲਿਓ, ਤੋਰ ਦਿਓ ਬਾਈ।
ਚਾਰਾਂ ਚੋਂ ਵਿਖਾ ਦੇ ਨਾ। ਦੇਖੋ ਜੀ, ਇੱਕ ਦੀ ਮੋਟਰ ਹੈ ਜੀ,
ਬਸ ਠੀਕ ਆ, ਜਾਓ ਪਿਊਸ। ਵਾਕਈ ਬੱਚਾ ਟੌਪ ਲਾਇਆ, ਕੱਟਾ ਬਾਹਲਾ ਐਂਡ ਦਿੱਤਾ ਹਨਾ।
ਕੱਟਾ ਨੀਲੀ ਦਾ ਜੀ।
ਲੈ ਵੀਰੇ ਵੇਖੋ ਫਿਰ ਤੋਰਦੀ ਦੀ ਇੱਕ ਦੀ ਮੈਂ ਬੱਚੇ ਕਰ ਲੇਵਾ ਬਹੁਤ ਲਾਇਆ ਮੈਨੇ ਬਈ ਹਨਾ ਬਈ।
ਥੱਲੋਂ ਵਿਖਾ ਦਿੰਦੇ। ਹਾਂਜੀ
ਜਿਉਂਦੀ ਰਹੇ ਕਰਮਾਂ ਵਾਲੀ, ਦੁੱਧ ਵਾਲੀ ਮੈਂਹ ਆ ਬਾਈ, ਬਾਰਡਰ ਬੈਲਟ ਦੀ ਮੈਂਹ ਆ ਹਨਾ।
ਹਾਂਜੀ
ਲਿਆ ਬਾਈ। ਨੀਲੀ ਦੇ ਬੱਚੇ ਜਿਹੜਾ ਮਰਜ਼ੀ ਟੌਪ ਲੈ ਲਿਓ ਬਾਈ, ਟੀਕਾ ਭਰਾ ਕੇ ਵੀਰੇ।
ਹਾਂਜੀ।
ਇਹ ਕਿੰਨੇ ਦੀ ਦੇ ਦਈਏ ਬਾਈ ਤੇ ਉਹ ਕਿੰਨੇ ਦੀ?
ਇੱਕ
ਭਾਅ ਦੋਵਾਂ ਦੇ ਰਹਿੰਦੇ ਆਪਣੇ।
ਉਹਦਾ ਇੱਕ 15 ਜੀ, ਇਹਦਾ ਇੱਕ 20।
ਇਹਦਾ ਇੱਕ 20 ਹੁੰਦਾ, ਇੱਕ 15 ਜੀ। ਜੋੜਾ ਲੈਣਾ ਹੋਇਆ ਮਹਾਰਾਜ?
ਹਾਂਜੀ, ਕਰ ਲਾਂਗੇ।
ਠੀਕ ਹੈ ਜੀ। ਲੈ ਵੀ ਵੀਰੇ ਵੇਖੋ ਕਿਰੋ ਜੀ, ਉਹਦਾ 1,15,000 ਰੁਪਈਆ ਵੀਰੇ, ਇਹਦਾ 1,20,000 ਰੁਪਈਆ। ਮੈਂ ਦਾ ਸਿੰਗ ਜ਼ਰੂਰ ਥੋੜਾ ਜਿਹਾ ਖੁੱਲਾ, ਮੈਂ ਥੱਲੋਂ ਥੱਲੋਂ ਬਹੁਤ ਚੰਗੀ ਤਿਆਰ ਆ ਵੀਰੇ, ਤੇ ਗ੍ਰੇਡਡ ਮੱਝਾਂ ਦੇ ਵਿੱਚ ਪੈਂਦੀ ਆ। ਜੇਰ ਜੂਰ ਵੱਲੋਂ ਦੋਵੇਂ ਮਈਆਂ ਜਮਾਂ ਓਕੇ ਆ ਬਾਈ। ਠੀਕ ਹੈ।
ਬੱਚੇ ਬਹੁਤ ਚੰਗੇ ਦਿੰਦੀ ਹੈ ਜੀ।
ਹਾਂ, ਅੱਛਾ ਬਾਈ, ਨੰਬਰ ਕਿਹੜੇ ਤੇ ਗੱਲ ਕਰੀਏ ਆਪਾਂ?
ਹਾਂਜੀ, ਨੰਬਰ 88474 ਜੀ, 81103 ਜੀ।
ਜੀ ਇੱਕ ਵਾਰੀ ਹੋਰ ਬੋਲ ਦਈਏ ਜੀ।
88474 ਜੀ, 81103।
ਜੀ ਠੀਕ ਹੈ ਬਈ, ਇਸ ਨੰਬਰ ਤੇ ਕਰ ਲਿਓ ਬਾਈਆਂ ਨਾਲ ਰਾਬਤਾ ਕਾਇਮ ਵੀਰੇ। ਪਿੰਡ ਹੈਗਾ ਜਿਹੜਾ ਝਾੜੀ ਵਾਲਾ, ਜ਼ਿਲ੍ਹਾ ਫਰੀਦਕੋਟ ਆ।
ਦਿਖਾ ਦੇ ਇੱਕ ਵਾਰੀ ਫੇਰ।
ਬਾਕੀ ਜਾਣਕਾਰੀ ਲਈ ਨੰਬਰ ਸਕਰੀਨ ਦੇ ਉੱਤੇ ਆ। ਧੰਨਵਾਦ ਆ, ਸ਼ੁਕਰੀਆ, ਜਿਉਂਦੇ ਰਹੋ।